ਪੰਜਾਹ ਹਜ਼ਾਰ ਵਾਲਾ ਸਾਈਕਲ ਗੇਅਰ ਵਾਲਾ, ਮੋਟੇ ਟਾਇਰ ਵਾਲਾ ਸਿਰਫ ਮਿਲੂਗਾ ਪਚਵੰਜਾ ਸੌ ਰੁਪਏ ਦਾ। ਫਿਰ ਭੈਣੇ ਆ ਵੀ ਪਚਵੰਜਾ ਸੌ ਦਾ,
ਓਹੋ, ਨਹੀਂ ਨਹੀਂ ਵੀਰੇ, ਪਚਵੰਜਾ ਨਹੀਂ, ਇਹ ਸਿਰਫ ਚਾਰ ਹਜ਼ਾਰ ਦਾ ਆ।
ਚਾਰ ਹਜ਼ਾਰ ਦਾ। ਇੱਕ ਆਹ ਖੜਾ ਇੱਧਰ ਛੋਟਾ ਹੋਰ ਥੋੜਾ ਜਿਹਾ।
ਇਹ ਸਿਰਫ ਪੈਂਤੀ ਸੌ ਦਾ ਆ।
ਜਿਵੇਂ ਭੈਣੇ ਆ ਬੱਚਿਆਂ ਵਾਲੇ ਖੜੇ ਨੇ,
ਇਹ ਸਿਰਫ ਪੰਦਰਾਂ ਸੌ ਚ ਸਰ।
ਤੂੰ ਹੀ ਲਾਲਾ ਜੀ ਕਿਵੇਂ ਟੈਚੀ ਚੱਕੀ ਹੋਣੇ ਹੋ?
ਟੈਚੀ ਦਾ ਮੈਨੂੰ ਨੱਬੇ ਪਰਸੈਂਟ ਡਿਸਕਾਊਂਟ ਤੇ ਮਿਲ ਗਈ ਸਰਪੰਚ।
ਟਾਇਰਾਂ ਵਾਲੀ ਆ ਕਿੰਨੇ ਦੀ ਮਿਲ ਗਈ? ਪਚਵੰਜਾ ਸੌ ਦੀ ਮਿਲੀ ਹੋਊਗੀ।
ਹਾਂ, ਸਾਡੀ ਕੁੜੀ ਨੇ ਬਾਹਰ ਜਾਣਾ ਕੈਨੇਡਾ।
ਮਿਲੀ ਕਿੰਨੇ ਦੀ ਆ?
ਪੰਦਰਾਂ ਸੌ ਦੀ।
ਪੰਦਰਾਂ ਸੌ ਦੀ।
ਹਾਂ, ਨਾਲੇ ਗੱਲ ਸੁਣ, ਆਹ ਗੱਪ ਮਾਰੀ ਜਾਂਦੇ ਕੁੜੀ ਕਿ ਵੀ ਸੱਚੀ ਦਵਾਂਗੇ ਪੈਂਤੀ ਸੌ ਦਾ?
ਹਾਂ,
ਹਾਂਜੀ ਸਰ, ਜਦੋਂ ਮਰਜ਼ੀ ਆ ਜਾਓ।
ਗੱਲ ਝੂਠੀ ਨਾ ਨਿਕਲ ਜੇ,
ਨਹੀਂ ਨਹੀਂ ਸਰ, ਅਸੀਂ ਲਾਈਵ ਵੀਡੀਓ ਬਣਾਈ ਜਾਂਦੇ ਆ।
ਲੋਕ ਤੇ ਮੇਰੇ ਨਾਲ ਲੜੀ ਜਾਣ, ਇੰਨਾ ਸਸਤਾ ਕਿਉਂ ਦੇਈ ਜਾਂਦੇ ਤੁਸੀਂ ਵੀਰੇ? ਇਹਦਾ ਕੁਆਲਿਟੀ ਬਹੁਤ ਵਧੀਆ ਹੈਗੀ ਸਾਈਕਲ ਦੀ।
ਜਿਵੇਂ ਆਹ ਆਪਣੇ ਟੈਚੀਆਂ ਪਈਆਂ ਨੇ, ਇਹ ਕਿਵੇਂ ਨੇ ਸਾਰੀਆਂ?
ਸਰ, ਚਾਹੇ ਛੋਟੀ ਟੈਚੀ ਲੈ ਜਾਓ, ਚਾਹੇ ਵੱਡੀ ਟੈਚੀ ਲੈ ਜਾਓ, ਕੋਈ ਵੀ ਟੈਚੀ ਲੈ ਜਾਓ, ਸਿਰਫ ਪੰਦਰਾਂ ਸੌ ਚ।
ਇਹ ਤਾਂ ਨਹੀਂ ਹੈਗਾ ਵੀ ਸਟਾਕ ਜ਼ਿਆਦਾ ਦਾ ਖਰੀਦਣਾ, ਕਿਤੇ ਬਾਅਦ ਚ ਕਹਿ ਦੋ ਵੀ ਇੰਨਾ ਸਮਾਨ ਖਰੀਦਣਾ ਹੈਗਾ।
ਨਹੀਂ ਨਹੀਂ ਸਰ, ਬਿਲਕੁਲ ਵੀ ਨਹੀਂ।
ਹੁਣ ਇੱਧਰ ਆ ਜਾਓ ਬਣੇ, ਗੀਜ਼ਰ ਪਏ ਨੇ, ਗੀਜ਼ਰ ਕਿੰਨੇ ਡਿਸਕਾਊਂਟ ਤੇ ਦੇ ਦੇ?
ਇਹ ਸਰ ਔਨ ਐਮ ਆਰ ਪੀ ਤੇ ਪੈਂਹਠ ਪਰਸੈਂਟ ਆਫ ਹੈ।
ਪੈਂਹਠ ਪਰਸੈਂਟ।
ਹਾਂਜੀ।
ਅੱਛਾ, ਜਿਵੇਂ ਆਹ ਸਾਰੇ ਪਏ ਨੇ, ਕਾਰ ਵਾਸ਼ਰ ਪਏ ਨੇ,
ਇਹ ਸੱਤਰ ਪਰਸੈਂਟ ਆਫ ਤੇ।
ਚੱਕੋ ਜੀ ਸੱਤਰ ਪਰਸੈਂਟ ਡਿਸਕਾਊਂਟ ਤੇ। ਜਿਵੇਂ ਆਹ ਪੌੜੀਆਂ ਪਈਆਂ ਨੇ, ਇਹ ਸਟੈਪ ਸੌ ਵੱਧ ਘੱਟ ਨੇ। ਜਿਵੇਂ ਇੱਕ ਸਟੈਪ ਕਿੰਨੇ ਦਾ ਹੈਗਾ?
ਇਹ ਤਿੰਨ ਸੌ ਪਰ ਸਟੈਪ।
ਤਿੰਨ ਸੌ ਰੁਪਏ ਪਰ ਸਟੈਪ। ਜਿਵੇਂ ਇੱਕ, ਦੋ, ਤਿੰਨ, ਚਾਰ, ਆਹ ਦੇਖ ਲਓ ਕਿੰਨੇ ਦੀ ਹੋਊਗੀ, ਚਾਰ ਚਾਰ ਬਾਰਾਂ ਸੌ ਦੀ ਹੋਊਗੀ ਨਾ।
ਹਾਂਜੀ ਸਰ।
ਆਹ ਕੀ ਆ ਗਿਆ ਬਣੇ ਨਵੀਂ ਆਈਟਮ ਕੋਈ?
ਇਹ ਸਰ ਆਇਲ ਹੀਟਰ ਹੈ।
ਅੱਛਾ,
ਇਸ ਤੇ ਤੁਹਾਨੂੰ ਪੈਂਹਠ ਪਰਸੈਂਟ ਆਫ ਮਿਲ ਰਿਹਾ ਆ।
ਚੱਕੋ ਬਾਈ, ਖੜੇ ਕਿੱਥੇ ਆ? ਬਠਿੰਡਾ ਸ਼ਹਿਰ ਦੇ ਵਿੱਚ ਐਮਾਜ਼ੋਨ ਵਾਲਿਆਂ ਨੇ ਬਹੁਤ ਵੱਡਾ ਡਿਸਕਾਊਂਟ ਮੇਲਾ ਲਾਤਾ। ਜਿਵੇਂ ਇਹੋ ਜਿਹੇ ਬਰਤਨ ਜਿਹੜੇ ਬੜੇ ਬੜੇ ਮੰਤਰੀਆਂ ਦੇ ਘਰਾਂ 'ਚ ਹੁੰਦੇ ਨੇ, ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੇ। ਆ ਜਾਓ, ਆਹ ਦੇਖ ਲਓ, ਆਹ ਚੀਜ਼ਾਂ ਜਿਵੇਂ ਆਹ ਗਲਾਸ ਵਗੈਰਾ ਆ ਗਏ ਨਾ, ਬ੍ਰਾਂਡਡ ਆਈਟਮਾਂ, ਇਹਨਾਂ ਤੇ ਸਾਰਿਆਂ ਤੇ ਤੁਹਾਨੂੰ ਡਿਸਕਾਊਂਟ ਮਿਲੂਗਾ। ਆਹ ਦੇਖ ਲਓ, ਇੱਧਰ ਵੇਖ ਲਓ। ਆਹ ਤੂੰ ਲਾਲਾ ਜੀ ਕਿੱਧਰ ਲਈ ਫਿਰਦੇ ਨੂੰ?
ਸਰਪੰਚ, ਮੈਂ ਤਾਂ ਪਿੰਡ ਲੈ ਕੇ ਜਾਊਂ, ਮੇਰੇ ਦਿਲ ਆ ਗਿਆ ਤੇ।
ਲੈ ਲਾ, ਪਚਵੰਜਾ ਸੌ ਦੀ ਦਵਾ ਦਾਂਗੇ ਤੈਨੂੰ ਵੀ।
ਬਸ ਠੀਕ ਆ
ਆਹ ਦੇਖ ਲਓ ਜੀ, ਇਸ ਤਰ੍ਹਾਂ ਦੇ ਆ ਜਿਵੇਂ ਜੱਗ ਵਗੈਰਾ ਹੋ ਗਏ। ਜਿਵੇਂ ਬਣਿਆ ਅਗਾਰੋਂ ਦੀਆਂ ਆਈਟਮਾਂ ਪਈਆਂ ਨੇ, ਇਹਨਾਂ ਤੇ ਕਿੰਨਾ ਕੁ ਡਿਸਕਾਊਂਟ ਦੇਵੋਗੇ?
ਹਾਂਜੀ ਸਰ, ਅਗਾਰੋ ਦਾ ਕੋਈ ਵੀ ਪ੍ਰੋਡਕਟ ਲੈ ਜਾਓ, ਆਨਲਾਈਨ ਪ੍ਰਾਈਸ ਤੇ ਬਹੱਤਰ ਪਰਸੈਂਟ ਆਫ।
ਸਾਰੀਆਂ ਤੇ ਬਹੱਤਰ।
ਹਾਂਜੀ ਸਰ, ਬਹੱਤਰ ਪਰਸੈਂਟ ਆਫ।
ਹਾਂ,
ਸਰਪੰਚ, ਕੱਪ ਲੈ ਜਾਓ, ਚਾਹ ਤਾਂ ਤੁਸੀਂ ਉਹ ਪਿਆਉਂਦੇ ਨਹੀਂ ਕਿਸੇ ਨੂੰ, ਕੱਪ ਵਾਲੇ ਵੀ ਦੇਣਗੇ।
ਚਾਹ ਵੀ ਪਿਆਵਾਂਗੇ ਜਦੋਂ ਕੱਪ ਲੈ ਕੇ ਲਾਲੇ। ਦੂਜੇ ਨੇ ਇਹ ਮੰਤਰੀਆਂ ਵਾਲੇ ਮਹਿੰਗੇ ਹੋਣਗੇ। ਇਹਨਾਂ ਤੇ ਬਣੇ ਕਿੰਨਾ ਕੁ ਡਿਸਕਾਊਂਟ ਹੈਗਾ?
ਸਰ, ਇਹ ਤੁਹਾਨੂੰ ਨੈਟ ਪ੍ਰਾਈਸ ਹਜ਼ਾਰ ਰੁਪਏ ਪਊਗਾ।
ਆਹ ਚੱਕੋ ਜੀ ਐਮਾਜ਼ੋਨ ਸਟੋਰ ਤੇ।
ਕੱਪ ਪਤਾ ਕਿਹੜਾ ਗਾ ਇਹ?
ਹਾਂ, ਅੱਛਾ, ਆਹ ਦੇਖੋ ਜੀ, ਇਸ ਤਰ੍ਹਾਂ ਕੂਕਰ ਆ ਗਏ, ਜਿਵੇਂ ਇਸ ਤਰ੍ਹਾਂ ਦੀਆਂ ਫੈਂਸੀ ਆਈਟਮਾਂ ਘਰਾਂ ਦੇ ਵਿੱਚ ਰੱਖਣ ਵਾਲੀਆਂ, ਇਹ ਤਾਂਬੇ ਦੀਆਂ ਆਈਟਮਾਂ ਚੈੱਕ ਕਰੋ ਜੀ।
ਬਾਦਲ ਚਾਹ ਪੀਂਦਾ ਹੁੰਦਾ ਇਹਦੇ ਵਿੱਚ। ਹਾਂ
ਹਾਂਜੀ
ਆਹ ਦੇਖੋ, ਬਹੁਤ ਸੋਹਣੀਆਂ ਕਿਸ਼ਤੀਆਂ ਜਿਹੀਆਂ ਆ ਗਈਆਂ। ਤੇ ਇੱਧਰ ਆ ਮੂੰਹ ਜਿਹੇ ਆ ਗਏ ਜਿਹੜੇ ਬੜੀਆਂ ਵੱਡੀਆਂ ਹਵੇਲੀਆਂ 'ਚ ਰੱਖੇ ਹੁੰਦੇ ਨੇ। ਉਹ ਸਾਰੀਆਂ ਆਈਟਮਾਂ ਤੁਹਾਨੂੰ ਇੱਥੋਂ ਮਿਲਣਗੀਆਂ। ਜੇ ਤੁਸੀਂ ਵੀ ਆਪਣੇ ਘਰ ਨੂੰ ਸਜਾਉਣ ਵਾਸਤੇ ਕੋਈ ਵੀ ਚੀਜ਼ ਲੈਣੀ ਆ ਤਾਂ ਐਮਾਜ਼ੋਨ ਸਟੋਰ ਹੈ। ਕਿੱਥੇ ਜੇ ਆਪਣੇ ਸਟੋਰ?
ਸਰ, ਇਹ Malout road, opposite Sanawar school, Bathinda, Brand Castle.
ਕੀ ਨਾਮ ਆ ਸਟੋਰ ਦਾ?
Sarpanch, ਇੱਕ ਦੀ ਐਮ ਆਰ ਪੀ ਨਾਲ ਤਿੰਨ ਫ੍ਰੀ।
Brand Kaithal. ਅੱਛਾ ਜੀ, ਪੱਕੀ ਗੱਲ ਆ ਭੈਣੇ ਇਹ?
ਹਾਂ, ਚੀਜ਼ ਬੜੀ ਵਧੀਆ ਭਾਈ।
ਹਾਂਜੀ ਸਰ, ਇੱਕ ਨਾਲ ਬਿਲਕੁਲ ਤਿੰਨ ਫ੍ਰੀ ਹੈ।
ਆ ਚੱਕੋ ਜੀ, ਆਈਟਮਾਂ ਦੇਖੋ, ਬਹੁਤ ਵੱਖਰੀਆਂ ਵੱਖਰੀਆਂ ਆਈਟਮਾਂ। ਹੁਣ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣੇ ਆ। ਸੋਫਾ ਕਹਿੰਦੇ ਸਿਰਫ ਚਾਰ ਹਜ਼ਾਰ ਰੁਪਏ ਦਾ। ਆ ਜਾਓ ਦਿਖਾਓ ਕਿਹੜਾ ਸੋਫਾ ਬਣੇ ਚਾਰ ਹਜ਼ਾਰ ਦਾ। ਆਦੇ ਆਹ ਚੀਜ਼ਾਂ ਜੇ ਤੁਸੀਂ ਇੱਥੇ ਲੈਣੀਆਂ ਨੇ, ਕੁੱਲ ਕੁੱਲ ਘਰੇਲੂ ਆਈਟਮ ਇੱਥੋਂ ਤੁਹਾਨੂੰ ਮਿਲੂਗੀ। ਜਿਵੇਂ ਆਹ ਪ੍ਰੈਸਾਂ ਪਈਆਂ ਨੇ, ਪ੍ਰੈਸਾਂ ਦੇਖੋ ਜੀ, ਬਹੁਤ ਸੋਹਣੀਆਂ ਚੀਜ਼ਾਂ, ਨਵੀਆਂ ਚੀਜ਼ਾਂ ਨੇ ਬਾਈ, ਇਹ ਨਹੀਂ ਹੈ ਕੋਈ ਪੁਰਾਣਾ। ਜਿਵੇਂ ਬਣਿਆ ਸੋਫਾ ਆ ਗਿਆ ਥ੍ਰੀ ਸੀਟਰ, ਕਿੰਨੇ ਦਾ ਹੈਗਾ?
ਹਾਂਜੀ ਸਰ, ਇਹ ਚਾਰ ਹਜ਼ਾਰ ਦਾ ਥ੍ਰੀ ਸੀਟਰ ਸੋਫਾ।
ਆਹ ਦੇਖੋ ਜੀ, ਸੋਫਿਆਂ ਦਾ ਬਹੁਤ ਸਟੋਰ ਪਿਆ। ਉਧਰ ਪਏ ਨੇ ਫਰਿੱਜ, ਜੇ ਤੁਸੀਂ ਇਹ ਸਾਰਾ ਸਮਾਨ ਲੈਣਾ ਤਾਂ ਬਠਿੰਡੇ ਮਲੋਟ ਰੋਡ ਤੇ, ਕੀ ਨਾਮ ਆ ਸਟੋਰ ਦਾ ਬਣੇ, ਇੱਕ ਵਾਰ ਦੱਸ ਦਿਓ ਫਿਰ।
ਬ੍ਰਾਂਡ ਕੈਸਲ।
ਤੇ ਆਨਲਾਈਨ ਵੀ ਇਹ ਚੀਜ਼ਾਂ ਤੁਸੀਂ ਮੰਗਵਾ ਸਕਦੇ। ਜਿਵੇਂ ਬਣਿਆ ਵਾਸ਼ਿੰਗ ਮਸ਼ੀਨ ਆ ਗਈਆਂ, ਇਹਨਾਂ ਤੇ ਕਿੰਨਾ ਕੁ ਡਿਸਕਾਊਂਟ ਦਿਓਗੇ?
ਸਰ, ਆਨਲਾਈਨ ਪ੍ਰਾਈਸ ਤੇ ਤੀਹ ਪਰਸੈਂਟ ਆਫ।
ਤੇ ਆਉਣਾ ਤੁਸੀਂ ਬਠਿੰਡੇ ਮਲੋਟ ਰੋਡ ਤੇ ਆ। ਹੁਣ ਪਹਿਲਾਂ ਨਾਮ ਦੱਸ ਦਿਓ ਆਪਣੇ ਸਟੋਰ ਦਾ।
ਇੰਡੀਆ ਦਾ ਸਭ ਤੋਂ ਵੱਡਾ ਵੇਅਰ ਹਾਊਸ ਬ੍ਰਾਂਡ ਕੈਸਲ।
ਕਰ ਦਿਓ ਵੀਡੀਓ ਸ਼ੇਅਰ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਕਿਸੇ ਨੇ ਆਨਲਾਈਨ ਮੰਗਵਾਉਣਾ ਘਰੇ ਬੈਠੇ ਹੀ ਮੰਗਵਾ ਸਕਦੇ ਹੋ। ਧੰਨਵਾਦ ਜੀ।
ਭਾਈ ਗੱਲ ਸੁਣ ਕੁੜੀ, ਆਹ ਬਾਲਾਂ ਤੇ ਫੇਰਨ ਵਾਲਾ ਗਾ।
ਹਾਂਜੀ ਸਰ, ਪਰ ਤੁਹਾਡੇ ਤਾਂ ਸੌਰੀ
ਤੈਨੂੰ ਲੋੜ ਨਹੀਂ, ਤੇਰੇ ਵਾਲ ਹੀ ਨਹੀਂ।
ਸੌਰੀ।
ਚੱਲ ਕੋਈ ਨਾ ਕੋਈ।